ਕੀ ਨਾਮ ਹੈ ਵੀ? ਹੈਲੋ।
ਕੀ ਨਾਮ ਹੈ?
ਮਨੀ।
ਹੈਂ?
ਮਨੀ।
ਉੱਚੀ ਬੋਲ। ਕਿੱਥੇ ਰਹਿੰਦਾ ਹੈ?
ਲੁਧਿਆਣੇ।
ਕਿੰਨਾ ਚਿਰ ਤੋਂ ਕਰ ਰਹੇ ਸੀ ਇਹ ਕੰਮ ਇਹ?
ਇਸੇ ਸਾਲ ਤੋਂ ਸਰ।
ਪਿਛਲੇ ਸਾਲ ਤੋਂ? ਪਿਛਲੇ ਸਾਲ ਕਿੰਨੇ?
ਇਸੇ ਸਾਲ ਤੋਂ ਸਰ, ਇਸੇ।
ਕਿੰਨਾ ਕੁ ਮਾਲ ਵੇਚ ਚੁੱਕਿਆ ਹੁਣ ਤੱਕ?
ਸਰ, ਇੱਥੇ ਆਹੀ ਭੇਜਿਆ ਸੀ ਜਿਹੜਾ ਫੜਿਆ।
ਕਿਹਦੇ ਵਾਸਤੇ, ਕਿਹਦਾ ਕੰਮ ਹੈ ਇਹ?
ਸਰ, ਇਹ ਕੰਮ ਮੇਰੇ, ਮੈਂ ਤਾਂ ਵੈਸੇ 20 ਸਾਲ ਤੋਂ ਪਤੰਗਾਂ ਦਾ ਕੰਮ ਕਰ ਰਿਹਾ ਇਕੱਲਾ।
ਅੱਛਾ।
ਕਿੱਥੇ ਕਿੱਥੇ ਸਪਲਾਈ ਕਰਦੇ ਤੁਸੀਂ?
ਕਿੱਥੋਂ ਲਿਆਇਆ ਸੀ ਫਿਰ ਇਹ?
ਸਰ, ਇਹ ਕਿਸੇ ਦਾ ਮਾਲ ਸੀ, ਭੇਜਿਆ ਸੀ ਮੈਂ ਬਸ।
ਨਹੀਂ, ਸਪਲਾਈ ਕਿੱਥੇ ਕਰਦੇ ਤੁਸੀਂ ਇਹ?
ਇੱਥੇ ਇਸੇ ਵਾਰੀ ਭੇਜਿਆ ਭਾਈ, ਅੱਗੇ ਤਾਂ ਕਦੀ ਕੀਤਾ ਨਹੀਂ।
ਆਓ, ਖੰਨੇ ਕਿਹਦੇ ਕੋਲ ਆਉਣਾ ਸੀ ਮਾਲ ਇਹ?
ਮਨੀ ਕੋਲ।
ਤੇ ਜਿਹਨੇ ਤੈਨੂੰ ਦਿੱਤਾ ਉਹ ਕੌਣ ਆ ਬੰਦਾ?
ਸਰ, ਉਹ ਅੰਦਰ ਹੈ, ਪਰਚਾ ਪਿਆ ਉਹਦੇ।
ਪਰਚਾ ਤਾਂ ਜੋ ਹੈ, ਫਿਰ ਸਮਾਨ ਕਿੱਥੋਂ ਲੈ ਕੇ ਜਾ ਕੇ ਇਹ?
ਸਰ, ਉਹਦੇ ਘਰੋਂ ਹੀ ਚੱਕਿਆ ਸੀ।
ਨਹੀਂ, ਤੁਹਾਨੂੰ ਸ਼ਰਮ ਨਹੀਂ ਆਈ ਵੀ ਇਹ ਸਾਲਾ ਐਡਾ ਕੁਝ ਹੋ ਰਿਹਾ ਸਾਰੇ ਸ਼ਹਿਰ 'ਚ?
ਗੱਟੂ, ਇੱਕ ਗੱਟੂ ਕਿੰਨੇ ਦਾ ਸੇਲ ਕਰਦੇ ਹੋ ਤੁਸੀਂ ਇਹ?
250।
ਆਂਦਾ ਕਿੰਨੇ ਦਾ ਤੈਨੂੰ ਇਹ?
ਕਿੰਨੇ ਲੈਂਦੇ?
250।
ਨਹੀਂ, 250 ਤੈਨੂੰ ਆਂਦਾ ਹੈ। ਵੇਚਦਾ ਕਿੰਨੇ ਦਾ?
ਵੇਚਦੇ ਕਿੰਨੇ ਤੋਂ?
ਸਰ, 260 ਚ ਹੀ ਭੇਜਿਆ ਸੀ ਇੱਥੇ 16,000 ਦਾ।
ਲੁਧਿਆਣੇ ਵਿੱਚ ਤੁਸੀਂ?
ਨਹੀਂ ਭਾਈ।
ਇਸ ਤੋਂ ਪਹਿਲਾਂ ਵੀ ਕਦੇ ਪਰਚਾ ਦਰਜ ਹੋਇਆ?
ਕੁੱਲ ਕਿੰਨੀ ਕੀਮਤ ਹੈ ਜੀ ਇਹ ਗੱਟੂਆਂ ਦੀ? ਕਿੰਨੇ ਦਾ ਮਾਲ ਲਿਆ ਸੀ?
ਮੇਰੇ ਕੋਲ ਜਿਹੜਾ ਸੀਗਾ ਟੋਟਲ 70-80 ਦਾ।
ਕੋਈ ਬੰਦੇ ਅਟੈਚ ਹੈਗੇ ਖੰਨੇ ਦੇ ਤੇਰੇ ਨਾਲ ਜਿਹੜੇ ਕੰਮ ਕਰਦੇ ਨੇ ਇਹ?
ਸਰ, ਮਨੀ ਸੀਗਾ, ਮੈਂ ਦੱਸਿਆ ਸੀ ਸਰ ਨੂੰ।
ਕਿੱਥੇ ਰਹਿਣ ਵਾਲਾ?
ਕਿੱਥੇ ਰਹਿੰਦਾ ਇਹ?
ਸਰ, ਇੱਧਰ ਕਿੱਧਰ ਦਾ ਹੀ ਹੈ, ਸਮਾਧੀ ਰੋਡ ਸ਼ਾਇਦ, ਪਤਾ ਨਹੀਂ ਕਿੱਧਰ।
ਦੁਕਾਨ ਕਿੱਥੇ ਹੈ ਜੀ?
ਦੁਕਾਨ ਨਹੀਂ ਹੈਗੀ।
ਤੁਸੀਂ ਲੁਧਿਆਣੇ ਕਿੱਥੇ ਰਹਿਣ ਵਾਲੇ ਹੋ?
ਸਰ, ਸੀਐਮਸੀ ਤੋਂ।
ਆ ਗਏ ਡਿਪਟੀ ਸਾਹਿਬ, ਆ ਗਏ ਮੈਨੇਜਰ ਸਾਹਿਬ।
ਮਾਨਯੋਗ ਐਸਐਸਪੀ ਸਾਹਿਬ ਖੰਨਾ ਸ਼੍ਰੀ ਅਸ਼ਵਨੀ ਗੋਟਿਆਲ ਆਈਪੀਐਸ ਦੇ ਦਿਸ਼ਾ ਨਿਰਦੇਸ਼ਾਂ ਦੇ ਉੱਤੇ ਥਾਣਾ ਸਦਰ ਡੀਐਸਪੀ ਸਬ ਡਿਵੀਜ਼ਨ ਸ਼੍ਰੀ ਅਮਨ ਭਾਟੀ ਜੀ, ਐਸਐਸਪੀ ਸਦਰ ਸੁਖਵਿੰਦਰ ਸਿੰਘ ਜੀ, ਸਪੈਸ਼ਲ ਬ੍ਰਾਂਚ ਇੰਚਾਰਜ ਜਰਨੈਲ ਸਿੰਘ ਜੀ, ਇਹਨਾਂ ਦੀ ਟੀਮ ਨੇ ਬਹੁਤ ਵਧੀਆ ਕੰਮ ਕੀਤਾ। ਬਿਹਤਰੀਨ ਕੰਮ ਕਰਦੇ ਹੋਏ 448 ਗੱਟੂ ਚਾਈਨਾ ਡੋਰ ਦੇ ਬਰਾਮਦ ਕੀਤੇ ਨੇ। ਦੋ ਮੁਕੱਦਮੇ ਦਰਜ ਹੋਏ ਨੇ ਜੀ, ਮੁਕੱਦਮਾ number 12, 13, relevant sections of BNS, Wild Life Protection Act ਤੇ ਐਨਵਾਇਰਮੈਂਟ ਪ੍ਰੋਟੈਕਸ਼ਨ ਐਕਟ ਦੇ ਸੈਕਸ਼ਨਸ ਦੇ ਤਹਿਤ ਅਸੀਂ ਇਹ ਮੁਕੱਦਮੇ ਦਰਜ ਕੀਤੇ। ਇਹਨਾਂ ਦੇ ਵਿੱਚ ਚਾਰ ਦੋਸ਼ੀ ਨੇ ਕੁੱਲ। ਜਿਹੜਾ ਪਹਿਲਾ ਮੁਕੱਦਮਾ ਹੈ ਜੀ, ਮੁਕੱਦਮਾ ਨੰਬਰ 12, ਉਹਦੇ ਵਿੱਚ 400 ਗੱਟੂ ਬਰਾਮਦ ਹੋਏ ਨੇ। ਜੀਟੀ ਰੋਡ ਖੰਨਾ ਦੇ ਉੱਤੇ ਚੈਕਿੰਗ ਕਰਦਿਆਂ ਹੋਇਆਂ ਤਿੰਨ ਬੰਦੇ ਈ ਰਿਕਸ਼ਾ ਦੇ ਉੱਤੇ 400 ਗੱਟੂ ਜਿਹੜੇ ਸੀ ਤਰਪਾਲ ਨਾਲ ਕਵਰ ਕਰਕੇ ਉਹ ਲੈ ਕੇ ਆ ਰਹੇ ਸੀ। ਸਾਡੀ ਟੀਮ ਨੇ ਬਿਹਤਰੀਨ ਕੰਮ ਕਰਦੇ ਹੋਏ ਕੀਤਾ, ਇੰਟਰਸੈਪਟ ਕਰਕੇ ਦੌਰਾਨੇ ਚੈਕਿੰਗ ਇਹ ਪਤਾ ਲੱਗਿਆ ਕਿ ਇਹਨਾਂ ਦੇ ਕੋਲੇ ਇਹ ਜੋ ਇਲੀਗਲ ਹੈਗਾ, ਡੀਸੀ ਸਾਹਿਬ ਨੇ ਟੋਟਲ ਬੈਨ ਲਗਾਇਆ ਹੋਇਆ on use, sale, purchase of China ਡੋਰ, ਉਸ ਵਿੱਚ ਇਹ ਬਰਾਮਦਗੀ ਹੋਈ ਹੈਗੀ ਹੈ। ਦੂਸਰਾ ਹੈਗਾ ਜੀ ਮੁਕੱਦਮਾ ਨੰਬਰ 13, ਜਿਹਦੇ ਵਿੱਚ ਸਕੂਟਰੀ ਦੇ ਉੱਤੇ ਲੜਕਾ ਸੀ ਆਸ਼ੂ, ਜਿਹੜਾ ਕਿ ਲੁਧਿਆਣੇ ਦਾ ਰਹਿਣ ਵਾਲਾ ਹੈ, ਉਹ 48 ਗੱਟੂ ਜਿਹੜੇ ਸੀ ਉਹ ਜੋ ਕਿ ਪੈਦਲ ਖੰਨਾ ਦੇ ਵਿੱਚ ਸੇਲ ਕਰਦਾ ਸੀ ਪਤੰਗਾਂ ਵਾਲਿਆਂ ਨੂੰ, ਉਹਦੀ ਅਸੀਂ ਦੌਰਾਨੇ ਚੈਕਿੰਗ ਚੌਂਕੀ ਕੋਰਟ ਦੇ ਸਾਹਮਣੇ ਚੈਕਿੰਗ ਕਰਦਿਆਂ ਹੋਇਆਂ ਇਸ ਨੂੰ ਰਿਕਵਰ ਕੀਤਾ ਹੈ।
ਮੈਡਮ, ਕਿੱਥੋਂ ਆ ਰਹੇ ਸੀ ਡੋਰ ਜਿਹੜੀ ਇਹ 400 ਗੱਟੂ ਕਿੱਥੋਂ ਆਇਆ ਸੀ, ਕਿੱਥੇ ਇਹਨਾਂ ਨੂੰ ਸਪਲਾਈ ਕਰਨਾ ਸੀ?
ਜੀ, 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 ਇਹ ਸਾਰਾ ਲੁਧਿਆਣੇ ਤੋਂ ਲੈ ਕੇ ਆਂਦਾ ਜਾ ਰਿਹਾ ਸੀ ਮਾਲ। ਦੇਖੋ, ਪਰਪਸ ਤਾਂ ਬੇਸਿਕਲੀ is easy money, ਸਸਤਾ ਸਮਾਨ ਖਰੀਦੋ, ਖੰਨੇ ਵਿੱਚ ਆ ਕੇ ਮਹਿੰਗਾ ਵੇਚੋ ਅਤੇ ਉਹਦੇ ਵਿੱਚੋਂ ਦੀ ਪੈਸੇ ਕਮਾਓ, ਠੀਕ ਹੈ। ਪਰ ਇਹ, ਹਾਂਜੀ।
ਮੈਮ, ਮੇਨ ਟਾਰਗੇਟ ਤਾਂ ਖੰਨੇ ਦਾ ਸੀ ਕਿ ਹੋਰ ਵੀ ਕਿਸੇ ਸ਼ਹਿਰ ਦਾ ਚੱਕੇ?
ਖੰਨੇ ਦਾ ਹੀ ਸੀ ਜੀ ਮੇਨਲੀ, ਜੋ ਸਾਡੇ ਹੁਣ ਤੱਕ ਪੁੱਛਗਿੱਛ ਵਿੱਚ ਸਾਹਮਣੇ ਆਇਆ ਹੈਗਾ ਹੈ। ਜਿਹੜਾ ਆਸ਼ੂ ਸੀ, ਲੁਧਿਆਣੇ ਦਾ ਰਹਿਣ ਵਾਲਾ ਲੜਕਾ ਹੈ, ਉਹ ਇੱਥੇ ਪੈਦਲ ਚੱਲ ਕੇ ਖੰਨੇ ਦੇ ਬਾਜ਼ਾਰਾਂ ਵਿੱਚ ਹੀ ਆਮ ਲੋਕਾਂ ਨੂੰ ਵੇਚਦਾ ਸੀ।
ਮੈਡਮ, ਜਿਵੇਂ ਤੁਸੀਂ ਇਹਨਾਂ ਨੂੰ ਫੜਿਆ ਹੈ, ਜਿੱਥੋਂ ਮਾਲ ਆਇਆ ਜਿੱਥੋਂ ਮਾਲ ਆਇਆ, ਉੱਥੇ ਇਨਕੁਆਇਰੀ ਵੀ ਹੋਊਗੀ ਤੇ ਜਿਨ੍ਹਾਂ ਨੂੰ ਅੱਗੇ ਦਿੱਤਾ ਜਾ ਰਿਹਾ ਸਮਾਨ, ਉੱਥੇ ਵੀ ਕੋਈ
ਬਿਲਕੁਲ, ਬਿਲਕੁਲ ਜੀ, ਅਸੀਂ ਬੈਕਵਰਡ ਤੇ ਫਾਰਵਰਡ ਲਿੰਕੇਜਸ, ਅੱਗੇ ਕਿਹਨੂੰ ਵੇਚਣ ਜਾ ਰਿਹਾ ਸੀ, ਕੀ ਉਹ ਅੱਗੇ ਵੀ ਸੇਲ ਕਰਦੇ ਨੇ ਜਾਂ ਉਹ ਪਰਸਨਲੀ ਕੰਜ਼ਿਊਮ ਕਰਦੇ ਨੇ, ਤੇ ਪਿੱਛੋਂ ਜਿੱਥੋਂ ਲੈ ਕੇ ਆਂਦਾ ਸੀ ਉਹ ਕਿੱਥੇ ਕਿੱਥੇ ਹੋਰ ਸਪਲਾਈ ਕਰ ਰਹੇ ਨੇ, ਅਸੀਂ ਉਹ ਐਂਗਲਸ ਦੇ ਉੱਤੇ ਕੰਮ ਕਰ ਰਹੀ ਹੈ ਸਾਡੀ
ਕਿਹੜੀਆਂ ਧਾਰਾਵਾਂ ਲਾ ਕੇ ਇਹਨਾਂ ਤੇ ਪਰਚਾ ਦਰਜ ਕੀਤਾ ਗਿਆ?
ਇਹਦੇ ਉੱਤੇ ਜੀ 223, 125, 110 BNS, 51 ਤੇ 29 Wild Life Protection Act, 15 Environment Protection Act ਦੇ ਤਹਿਤ ਮੁਕੱਦਮੇ ਦਰਜ ਹੋਏ।
ਮੈਮ, ਜਿਹੜੇ ਇੱਥੇ ਖੰਨੇ ਦੇ ਵਿੱਚ ਹੋਰ ਜੇ ਦੁਕਾਨਦਾਰਾਂ ਤੇ ਜਦੋਂ ਸੇਲ ਕਰਨ ਜਾਓ, ਉਹਨਾਂ ਤੋਂ ਵੀ ਕਾਨੂੰਨੀ ਕਾਰਵਾਈ ਕਰੀ?
ਦੇਖੋ, ਸਾਡੀ ਟੀਮ ਨੇ ਤੁਹਾਡੀ, ਦੇਖੋ, ਬਰਾਮਦਗੀ ਬਹੁਤ ਕੁਝ ਬੋਲਦੀ ਹੈ ਕਿ ਸਾਡੀ ਟੀਮ ਨੇ ਬਹੁਤ ਬਿਹਤਰੀਨ ਕੰਮ ਕੀਤਾ ਹੈ। ਇਨ ਦ ਪਾਸਟ ਆਲਸੋ ਅਸੀਂ ਲਗਾਤਾਰ ਜਿੰਨੀਆਂ ਕਾਈਟ ਸੈਲਿੰਗ ਸ਼ਾਪਸ ਹੈਗੀਆਂ ਨੇ ਸਾਡੀਆਂ ਸਾਰੀਆਂ ਪੁਲਿਸ ਦੀਆਂ, ਲੋਕਲ ਪੁਲਿਸ ਜਿਹੜੀ ਹੈਗੀ ਆ ਉਹ ਵਿਜ਼ਿਟ ਕਰਦੀ ਰਹੀ ਹੈ, ਰੈਂਡਮਲੀ ਚੈੱਕ ਕਰਦੀ ਰਹੀ ਹੈ। ਅਸੀਂ ਪਬਲਿਕ ਐਡਰੈਸ ਸਿਸਟਮ ਰਾਹੀਂ ਵੀ ਲੋਕਾਂ ਨੂੰ ਮੁਨਿਆਦੀ ਕਰਾਉਂਦੇ ਰਹੇ ਹਾਂ ਕਿ ਇਸ ਨੂੰ ਬੈਨ ਕੀਤਾ ਹੋਇਆ ਹੈ, ਸੋ ਇਸ ਦੀ sale purchase should not be encouraged in any way.
ਤੇ ਮੈਮ, ਜਿਵੇਂ ਕੱਲ ਬਸੰਤ ਪੰਚਮੀ ਦਾ ਤਿਉਹਾਰ ਹੈਗਾ, ਕੱਲ ਦੇ ਉੱਤੇ ਕੀ ਪੁਲਿਸ ਕਰ ਰਹੀ ਹੈ?
ਅਸੀਂ ਪੂਰੇ ਐਕਟਿਵ ਹੈਗੇ ਹਾਂ ਜੀ, ਤਾਂ ਕਿ ਕੋਈ ਵੀ ਇਸ ਤਰ੍ਹਾਂ ਦੀ ਘਟਨਾ ਨਾ ਵਾਪਰੇ, ਨਾ ਹੀ ਅਸੀਂ ਖਰੀਦਣ ਵੇਚਣ ਵਾਲੇ ਨੂੰ ਬਖਸ਼ਣਾ ਹੈਗਾ। ਮਾਨਯੋਗ ਐਸਐਸਪੀ ਸਾਹਿਬ ਦੀਆਂ ਬਹੁਤ ਕਲੀਅਰ ਡਾਇਰੈਕਸ਼ਨਸ ਹੈਗੀਆਂ ਨੇ ਕਿ ਅਸੀਂ ਬਖਸ਼ਾਂਗੇ ਨਹੀਂ ਜੀ।
ਮੈਡਮ, ਕੋਈ ਫੋਨ ਨੰਬਰ ਐਸਾ ਜਿਹਦੇ ਉੱਪਰ ਜੇ ਕੋਈ ਮਤਲਬ ਡੋਰ ਪਤੰਗ ਉਡਾ ਰਿਹਾ ਹੈ ਚਾਇਨਾ ਡੋਰ ਨਾਲ, ਕੋਈ ਤੁਹਾਨੂੰ ਮਤਲਬ ਕਨੈਕਟ ਕਰਨਾ ਚਾਹੁੰਦਾ ਹੋਵੇ, ਕੋਈ ਐਸਾ
ਬਿਲਕੁਲ, ਸਾਡੀ ਲੋਕਲ ਪੁਲਿਸ ਹਰ ਵਕਤ ਮੁਸਤੈਦ ਹੈਗੀ ਹੈ ਜੀ। ਤੁਸੀਂ ਥਾਣਾ ਸਦਰ ਦੀ ਨੰਬਰ ਦੇ ਉੱਤੇ ਕਾਲ ਕਰਕੇ ਸਾਨੂੰ ਦੱਸ ਸਕਦੇ ਹੋ, ਸਪੈਸ਼ਲ ਬ੍ਰਾਂਚ ਨੂੰ ਇਨਫੋਰਮ ਕਰ ਸਕਦੇ ਹੋ। ਅਸੀਂ ਇਮੀਡੀਏਟਲੀ ਅਰੈਸਟ ਪਾਵਾਂਗੇ, ਰੇਡ ਕਰਾਂਗੇ, ਚੈੱਕ ਕਰਾਂਗੇ।
ਮੈਮ, ਇੱਕ ਬੱਚਿਆਂ ਵੱਲੋਂ ਵੱਡੇ ਡੀਜੇ ਸਪੀਕਰ ਲਾ ਕੇ ਹੁੱਲੜਬਾਜ਼ੀ ਕੀਤੀ ਜਾਂਦੀ ਹੈ, ਉਹਨਾਂ ਤੇ ਕੀ ਕਾਰਵਾਈ ਹੋਊਗੀ?
ਦੇਖੋ, ਵੈਸੇ ਡੀਜੇ ਦੇ ਜਿਹੜੇ ਟਾਈਮ ਹੈਗੇ ਨੇ ਉਹ ਨਾਈਟ ਟਾਈਮਸ ਦੇ ਵਿੱਚ ਮੋਸਟਲੀ ਬੈਨਡ ਹੈਗਾ। ਉਹ ਲੋਕਲ ਛੋਟੇ ਛੋਟੇ ਲੜਕੇ ਜਿਹੜੇ ਹੈਗੇ ਨੇ ਉਹ ਮੋਸਟਲੀ ਆਪਣੇ ਰੈਜ਼ੀਡੈਂਸ ਤੱਕ ਹੀ ਲਗਾਉਂਦੇ ਨੇ, ਪਰ ਜੇ ਕੋਈ ਇਸ ਤਰ੍ਹਾਂ ਦਾ ਹੋਏਗਾ ਜਿਹੜਾ ਪਬਲਿਕ ਨਿਊਸੈਂਸ ਕ੍ਰੀਏਟ ਕਰੇਗਾ, we'll surely check it.
Ma'am, public ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ ਕੱਲ ਬਸੰਤ ਪੰਚਮੀ ਦਾ ਤਿਉਹਾਰ ਹੈ?
ਦੇਖੋ ਜੀ, ਬਸੰਤ ਪੰਚਮੀ ਦਾ ਤਿਉਹਾਰ ਹੈਗਾ ਹੈ, ਬੜੇ ਹੋਸ਼ੋ ਹੁਲਾਸ ਨਾਲ ਮਨਾਇਆ ਜਾਂਦਾ ਹੈ ਤੇ ਮੇਰਾ ਸਾਰਿਆਂ ਨੂੰ ਇਹੀ ਮੈਸੇਜ ਹੈਗਾ ਹੈ ਕਿ ਆਪਾਂ ਇਸ ਨੂੰ ਮਨਾਈਏ, ਪਰ ਇਹ ਜਾਨਲੇਵਾ ਨਹੀਂ ਹੋਣਾ ਚਾਹੀਦਾ। ਪਤੰਗ ਇੱਕ ਬਹੁਤ ਵਧੀਆ ਸ਼ੌਂਕ ਦੀ ਗੱਲ ਹੈ, ਬੱਚੇ ਬੜੇ ਚਾਅ ਨਾਲ ਉਡਾਉਂਦੇ ਨੇ, ਪਰ ਡੋਰ ਜਿਹੜੀ ਹੈਗੀ ਹੈ ਚਾਈਨਾ ਡੋਰ ਦੇ ਨਾਲ ਅਸੀਂ ਕਿਸੇ ਪੰਛੀ ਨੂੰ, ਕਿਸੇ ਇਨਸਾਨ ਦੀ ਜਾਨ ਨੂੰ ਖਤਰਾ ਹੋਵੇ, ਇਹ ਬੇਹੱਦ ਨਿੰਦਣਯੋਗ ਹੈਗਾ ਤੇ ਅਸੀਂ ਬਖਸ਼ਾਂਗੇ ਨਹੀਂ ਜੇ ਕਿਸੇ ਦੇ ਕੋਲੇ ਇਸ ਦਾ ਇਸਤੇਮਾਲ ਕਰਦਾ ਪਾਇਆ ਗਿਆ ਹੈਗਾ ਜਾਂ ਕੋਈ ਵੇਚਣ ਖਰੀਦਣ ਆਇਆ ਹੈ।
ਡਿਪਟੀ ਸਾਹਿਬ, ਇੱਕ ਪਲੀਜ਼, ਇੱਕ ਸੈਕਿੰਡ। ਇਹ ਜਿਹੜੀ ਸੈਕਸ਼ਨ ਇਹਦੇ ਅੰਡਰ ਲਾਈ ਹੈ ਇਹਨਾਂ ਦੇ ਉੱਪਰ, ਉਹਦੇ ਅੰਡਰ ਕਿੰਨੀ ਇੰਪ੍ਰਿਜ਼ਨਮੈਂਟ ਦਾ ਹੈਗਾ ਐਂਟਾਈਟਲਮੈਂਟ?
ਦੇਖੋ, ਹਾਂਜੀ, ਜਦੋਂ ਅਸੀਂ ਵਾਈਲਡ ਲਾਈਫ ਤੇ ਐਨਵਾਇਰਮੈਂਟ ਪ੍ਰੋਟੈਕਸ਼ਨ ਐਕਟ ਲਗਾ ਦਿੰਦੇ ਹੈਗੇ ਆ ਤਾਂ ਉਹਦੇ ਵਿੱਚ ਸਟ੍ਰਿੰਜੈਂਟ ਪਨਿਸ਼ਮੈਂਟ ਹੈਗੀ ਹੈ, ਉਹਦੇ ਵਿੱਚ ਸਟ੍ਰਿੰਜੈਂਟ ਪਨਿਸ਼ਮੈਂਟ ਹੈਗੀ ਹੈ ਜੀ।
ਕਿੰਨੇ
ਕਿੰਨੀ ਹੈ ਸੁਖਵਿੰਦਰ? ਚਲੋ, we'll let you know, ਉਸ ਦਿਨ ਚੈੱਕ ਕਰਕੇ।